ਸਨੀ ਵੀਰ।
ਉਹ ਹਾਂ ਸੈਰਸ, ਕੀ ਹਾਲ ਤੇਰਾ?
ਕਿੱਦਾਂ, ਠੀਕ ਠਾਕ?
ਉਹ ਠੀਕ ਵਾ, ਤੂੰ ਸੁਣਾ?
ਵੱਢੀ ਜਾਨਾ ਪੱਠੇ ਹੈਂ?
ਉਹ ਵੱਢ ਲਈਏ ਜਿਹੜੇ ਹੈਗੇ ਦੋ ਚਾਰ ਦਿਨ।
ਮੇਰੇ ਹਿਸਾਬ ਨਾਲ ਪੱਠੇ ਵੱਢਣੇ ਸਾਰੀ ਉਮਰ ਅਸੀਂ ਹੁਣ।
ਉਹ ਕਿਉਂ ਮਾਮਾ, ਰਹਿ ਗਈ ਦੋ ਚਾਰ ਦਿਨ ਦੀ ਗੇਮ।
ਯਾਰ ਏਜੰਟ ਕਰਤੂਤਾਂ ਮਾੜੀਆਂ ਕਰਨ ਡਿਆ ਪਿਆ ਵਾ।
ਕੀ ਆਂਦਾ?
ਯਾਰ ਉਹਨੇ ਹਫ਼ਤਾ ਇੱਕ ਲੇਟ ਕਰਤੀ ਸਾਡੀ ਇਹ ਟਿਕਟ ਜਿਹੜੀ ਆ।
ਟਿਕਟ?
ਆਹੋ।
ਤੇ ਜਿਹੜੇ ਸਾਡੇ ਪੈਸੇ ਖਰਚੇ ਟਿਕਟਾਂ ਤੇ ਉਹ?
ਉਹ ਤਾਂ ਉੱਥੇ ਹੀ ਆ, ਕੋਲ ਹੀ ਆ ਭਰਾ ਸਭ ਕੁਝ ਉਹਦੇ।
ਯਾਰ ਚੱਕਰ ਕੀ ਆ?
ਪਤਾ ਨਹੀਂ ਮੈਨੂੰ ਚੱਕਰ ਕੀ ਆ ਹੁਣ। ਮੈਂ ਤੇ ਆਪ ਬੜਾ ਤੰਗ ਹੀ ਭਰਾਵਾ ਉੱਤੋਂ ਹੁਣ।
ਉਹ ਮੈਂ ਤਾਂ ਚਾਈ ਚਾਈ ਵੱਢਣ ਡਿਆ, ਜਿਹੜੇ ਹੈਗੇ ਦੋ ਦਿਨ ਮੈਂ ਵੱਢ ਲਈਏ, ਤੇ ਤੂੰ ਤੇ ਹੋਰ ਮਾੜੀ ਖਬਰ ਸੁਣਾਤੀ ਕੋਈ।
ਮਾੜੀ ਤੇ ਮੈਂ ਤੇ ਆਪ ਭੱਜਾ ਆਇਆ ਤੇਰੇ ਕੋਲ ਸੁਣ ਕੋ, ਮੈਨੂੰ ਆਂਦਾ ਵੀ ਇਹ ਦੱਸਦੀ ਉਹਨੂੰ ਵੀ ਜਾ ਕੇ, ਮੈਂ ਦੱਸਣਾ ਹੀ ਪੈਣਾ ਉਹਨੂੰ, ਕੀ ਕਰਨਾ ਵਾ।
ਬਾਪੂ ਨੂੰ ਨਾ ਦੱਸਿਆ?
ਨਹੀਂ, ਇਹ ਡੈਡੀ ਨਾਲ ਨਹੀਂ ਗੱਲ ਕੀਤੀ ਅਜੇ।
ਉਹਨਾਂ ਨੇ ਹੋਰ ਟੈਨਸ਼ਨ ਲੈ ਲੈਣੀ ਆ।
ਆਹ ਨਹੀਂ ਨਹੀਂ, ਮੈਂ ਨਹੀਂ ਗੱਲ ਕੀਤੀ ਅਜੇ। ਮੈਂ ਚੱਲ ਪਹਿਲਾਂ ਤੇਰੇ ਨਾਲ ਤੇ ਗੱਲ ਕਰਾਂ ਜਾ ਕੇ।
ਨਹੀਂ, ਚੱਕਰ ਕੀ ਆਂਦਾ ਕੀ ਆ ਉਹ?
ਅਹੇ ਉੱਥੇ ਕੋਈ ਰਾਹ 'ਚ ਕੋਈ ਪੰਗਾ ਜਿਹਾ ਵਾ ਇੱਕ, ਉਹ ਇਹ ਨਿਕਲ ਲੈਣ ਤੋਂ ਫੇਰ ਤੁਹਾਨੂੰ ਘਲਾਵਾਂਗੇ ਇਹ।
ਕਿੰਨੇ ਦਿਨ ਲੇਟ ਆ?
ਹਫ਼ਤਾ ਕੁ ਲੇਟ ਕਰਤਾ ਹੀ ਕੰਮ।
ਤੁਹਾਨੂੰ ਟਿਕਟਾਂ ਕੈਂਸਲ ਕਰਾਉਣੀਆਂ ਪੈਣਗੀਆਂ।
ਉਹ ਤੇ ਕਰਾਉਣੀਆਂ ਪੈਣੀਆਂ ਵਾ। ਉਹ ਕਹਿੰਦਾ ਹਰੇ ਮੈਂ ਕਰਾਤੀਆਂ ਤੁਹਾਡੀ ਟਿਕਟਾਂ ਕੈਂਸਲ।
ਹਾਂ।
ਕਹਿੰਦਾ ਹੁਣ ਤੁਹਾਨੂੰ ਹਫ਼ਤੇ ਬਾਅਦ ਲੈ ਕੇ ਦਊਂਗਾ।
ਸਾ ਤੂੰ ਗੱਲ ਬੜੀ ਮਾੜੀ ਸੁਣਾਈ ਆ।
ਮੇਰੇ ਤੇ ਆਪ ਇੱਕ ਵਾਰੀ ਹੋਸ਼ ਹੀ ਉੱਡ ਗਏ ਵੀ ਇਹ ਕੰਮ ਹੋ ਗਿਆ। ਅਸੀਂ ਤੇ ਬੜੇ ਖੁਸ਼ ਫਿਰਨ ਡੇ ਸੀ ਵੀ ਇੱਕ ਦੋ ਦਿਨ ਵਿੱਚ ਚੱਲ ਜਾਣਾ ਵਾ, ਤੇ ਆਹ ਤੇ ਫੇਰ ਕੰਮ ਉਹੀ ਹੋ ਗਿਆ।
ਬਾਪੂ ਨੂੰ ਕੀ ਦੱਸੀਏ ਹੁਣ?
ਬਾਪੂ ਨੂੰ ਕੀ ਦੱਸਣਾ ਵਾ?
ਹੂੰ। ਮੇਰੀ ਗੱਲ ਸੁਣ।
ਹਾਂ ਹਾਂ।
ਉਹਨਾਂ ਨੂੰ ਕੱਖ ਨਾ ਦੱਸੀ।
ਆਹੋ।
ਹੈਂ? ਉਹ ਦੋ ਚਾਰ ਦਿਨ ਕਰਕੇ ਨਾ ਏਦਾਂ ਆਲਾ ਟਾਲਾ ਕਰੀਏ।
ਆਹੋ। ਆਹੋ।
ਜੋ ਦੱਸਿਆ ਉਹਨਾਂ ਟੈਨਸ਼ਨ ਲੈਣੀ ਆ। ਉਹ ਪੈਲੀ ਵੀ ਲਿਖਤੀ ਆ ਤੇ ਟਿਕਟਾਂ ਦਾ ਲੱਖ 1.5 ਲੱਖ ਰੁਪਏ ਉਹ ਵੀ ਦੇਤਾ।
ਆਹੋ। ਆਹੋ। ਆਹੋ, ਕਹਿ ਦੇ ਵੀ ਹਫ਼ਤਾ ਮੈਂ ਤਰੀਕ ਗਲਤ ਵੇਖ ਲਈ, ਹਫ਼ਤਾ ਲੇਟ ਜਾਣਾ ਵਾ ਜੀ।
ਯਾਰ ਸੈਸ, ਮੇਰੇ ਸਾਰੇ ਭੈਣ ਚਰਮਾਨ ਵਿੱਚ ਰਹੀ ਜਾਂਦੇ ਆ।
ਉਹ ਨਹੀਂ ਨਹੀਂ, ਅਰਮਾਨ ਵਿੱਚ ਰਹਿੰਦੇ।
ਮਾਮਾ, ਕਿਤੇ ਇੱਥੇ ਨਾ ਪੱਠੇ ਵੱਢਦੇ ਰਹਿ ਜਾਈਏ।
ਮੈਨੂੰ ਤੇ ਇੱਕ ਇਹ ਵੀ ਡਰ ਲੱਗਦਾ ਵੀ ਕਿੱਲਾ ਵੀ ਸਾਡਾ ਤਾਂ ਕਿੱਲਾ ਵੀ ਲਿਖ ਲਿਆ ਵਾ।
ਜਿਹੜਾ ਹੈਗਾ ਇਕੱਲਾ ਉਹ ਵੀ ਗਿਆ ਈ ਆ, ਦਿਹਾੜੀਆਂ ਲਾਇਆ ਕਰਾਂਗੇ।
ਚੱਲ ਕੋਈ ਨਾ, ਘਬਰਾਈ ਨਾ ਕਿਸੇ ਗੱਲੋਂ, ਠੀਕ ਹੈ ਨਾ?
ਉਹ ਯਾਰ ਘਬਰਾਉਣਾ ਕੀ ਆ, ਚੱਲ ਏਜੰਟਾ ਦਾ ਹੈ ਤੇ ਚਲੋ ਗਿਆਨੀ ਬੰਦਾ।
ਭਰਾਵਾ ਏਜੰਟਾਂ ਦੀ ਗੱਲ ਛੱਡ ਦੇ, ਬੜੇ ਤੇਜ਼ ਹੁੰਦੇ ਈ ਉਹ।
ਪੈਸੇ ਪਿੱਛੇ ਸਾਰੀ ਦੁਨੀਆ ਬਦਲ ਜਾਂਦੀ ਆ।
ਚੰਗੇ ਭਲੇ ਬਦਲ ਜਾਂਦੇ ਆ।
ਉਹ ਤਾਂ ਫਿਰ ਏਜੰਟ ਵਾ।
ਉਹ ਤਾਂ ਗੜੀ ਹੈ ਤੇਜ਼ ਪੂਰਾ।
ਹੁਣ ਚੱਲ ਸਾਰੀਆਂ ਗੱਲਾਂ ਛੱਡ, ਹਫਤਾ ਕੱਢਣਾ ਕਿੱਦਾਂ ਹੁਣ ਮਾਮਾ?
ਉਹ ਚੱਲ ਮਾੜਾ ਮੋਟਾ ਮੈਂ ਤਾਂ ਘਰ ਕਹਿ ਆਇਆ ਵੀ ਇਹ ਤਰੀਕ ਮੈਂ ਗਲਤ, ਮੈਂ ਤਾਂ ਕਹਿ ਤਾ, ਮੈਂ ਤਰੀਕ ਮੈਂ ਗਲਤ ਵੇਖ ਲਈ ਸੀ।
ਮੇਰੀ ਤੇ ਪਰਸੋਂ ਦੀ ਤਿਆਰੀ ਸੀ। ਹਾਂ।
ਹਫ਼ਤਾ ਲੇਟ ਵਾ ਕੰਮ ਅਜੇ।
ਇਦਾਂ ਕਰ, ਆ ਪੱਠੇ ਪਵਾ ਮੇਰੇ ਨਾਲ ਤੇ ਮੇਰੇ ਘਰ ਵੀ ਇਹੋ ਗੱਲ ਦੱਸ ਜਾ ਕੇ।
ਮੈਂ ਨਹੀਂ ਘਰ ਆਉਣਾ ਤੇਰੇ, ਉਹਨਾਂ ਕਹਿਣਾ ਇਹ ਤੇ ਪਖੰਡ ਕਰਨ ਡਿਆ ਨਾਲ ਰਲਿਆ ਏ ਹੈਂ।
ਉਹ ਨਹੀਂ ਨਹੀਂ, ਇਦਾਂ ਨਾ ਕਰ, ਤੂੰ ਇੱਧਰ ਆ, ਤੂੰ ਚੱਲੀਏ।
ਮੇਰੇ ਗਲ ਹੀ ਨਾ ਪੈਣ ਕਿਤੇ।
ਉਹ ਕੱਖ ਨਹੀਂ ਹੁੰਦਾ ਮਾਮਾ, ਆ ਗਾ।
ਵੇਖ ਲਾ।
ਉਹ ਯਾਰ ਤੂੰ ਏਦਾਂ ਨਾ ਕਰ ਮੇਰੇ ਨਾਲ।
ਚੱਲ ਠੀਕ ਹੈ, ਚੱਲ ਫਿਰ ਪਾਈਏ ਪੱਠੇ, ਚੱਲ ਚੱਲ।
ਉਹੀ ਗੱਲ ਕਰਦੇ ਆ, ਆ ਫੜ ਗਾ ਪੱਠੇ ਪਈਏ ਚੱਲੀਏ।
ਚੱਲ।
ਸਤਿ ਸ਼੍ਰੀ ਅਕਾਲ ਆਂਟੀ, ਕੀ ਕਰਨ ਡੇ ਜੇ?
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਆ ਪੁੱਤ, ਤੂੰ ਆਪਣਾ ਸੁਣਾ ਹੈ?
ਬਸ ਵਧੀਆ ਵਧੀਆ।
ਤੂੰ ਕਿੱਥੇ ਚਲ ਗਈ ਸੀਗੀ?
ਮੈਂ ਪਿੰਡ ਚਲੀ ਗਈ ਸੀ।
ਅੱਛਾ।
ਮੈਂ ਅੱਜ ਹੀ ਆਈ ਤੇ ਭਾਜੀ ਨੇ ਮੈਨੂੰ ਦੱਸਿਆ ਸੀ ਕਿ ਵੀਜ਼ਾ ਆ ਗਿਆ। ਮੈਂ ਕਿਹਾ ਚੱਲ ਮੈਂ ਆਂਟੀ ਨੂੰ ਵਧਾਈ ਦੇ ਕੇ ਆਉਂਦੀ ਆ।
ਪੁੱਤ, ਤੈਨੂੰ ਬਹੁਤੀਆਂ ਵਧਾਈਆਂ ਕੇ। ਹੈਂ?
ਤੁਹਾਨੂੰ ਬਹੁਤੀਆਂ ਕਿ।
ਮੈਨੂੰ ਤੇ ਇੰਨੀ ਖੁਸ਼ੀ ਆ ਨਾ ਪੁੱਤ ਵੀ ਗੱਲ ਨਹੀਂ ਕਰਨ ਵਾਲੀ।
ਚੱਲ ਵਧੀਆ ਗੱਲ ਆ ਕਿ।
ਆਹ ਹੁਣ ਮੇਰੀ ਧੀ ਦਾ ਵੀਜ਼ਾ ਆ ਜੇ ਛੇਤੀ ਤੇ ਤੂੰ ਵੀ ਚੱਲ ਜਾਏਂ ਬਾਹਰ, ਹੈਂ?
ਹਾਂਜੀ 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 ਹਾਂਜੀ।
ਆਹੋ, ਬਸ ਬੱਚੇ ਸੈੱਟ ਹੋ ਜਾਣ, ਮਾਂ ਪਿਓ ਨੂੰ ਹੋਰ ਪੁੱਤ ਕੀ ਚਾਹੀਦਾ ਵਾ।
ਹਾਂ, ਨਹੀਂ ਇਹ ਤੇ ਗੱਲ ਹੈਗੀ ਆ। ਚੱਲ ਬੜੀ ਖੁਸ਼ੀ ਹੋਈ ਵੀ ਆ ਗਿਆ ਆ।
ਹਾਂ ਆ ਨਹੀਂ ਨਹੀਂ, ਹੁਣ ਤੇ ਮਾਲਕ ਦੀ ਕਿਰਪਾ ਹੋ ਗਈ ਆ ਤੇ ਹੁਣ ਥੋੜੇ ਦਿਨ ਹੀ ਆ, ਚੱਲ ਜਾਣਾ ਮੁੰਡੇ ਨੇ।
ਠੀਕ ਆ, ਠੀਕ ਆ।
ਆਹੋ, ਹੁਣ ਤਾਂ ਤਿਆਰੀ ਤਿਊਰੀ ਕਰ ਲਈ ਆ।
ਚੱਲ ਫਿਰ ਹੁਣ ਤਾਂ ਤੁਹਾਡੇ ਕੋਲ ਪਾਰਟੀ ਲੈਣੀ ਆ।
ਕੋਈ ਗੱਲ ਨੀ, ਜਿੰਨੀਆਂ ਮਰਜ਼ੀ ਪਾਰਟੀਆਂ ਲੈ ਪੁੱਤ, ਤੇਰੇ ਨਾਲ ਪਾਰਟੀਆਂ ਚੰਗੀਆਂ ਵਾ। ਹੈਂ, ਤੇ ਕੀ ਕਰਦੀ ਭੂਆ?
ਭਾਜੀ ਕੁਛ ਨੀ, ਕੰਮ ਡੇ ਹੀ ਕਰਨ ਤੇ ਮੈਂ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਆਂਟੀ ਕੋਲ ਹੋ ਕੇ ਆਉਣੀ ਆ।
ਅੱਛਾ, ਚੱਲ ਆ ਵਧੀਆ ਕੀਤਾ ਈ ਤੂੰ। ਹੈਂ, ਚੱਲ ਆ ਮੈਂ ਤੈਨੂੰ ਚਾਹ ਪਿਆਲਾਂ।
ਚੱਲ ਆ ਜਾਓ।
ਲੈ ਪੁੱਤ ਚਾਹ, ਗੁੜ ਦੀ ਚਾਹ ਬਣਾਈ ਆ, ਤੈਨੂੰ ਪਸੰਦ ਬੜੀ ਆ ਨਾ।
ਲਿਆਓ। ਠੀਕ ਆ, ਆਹੋ ਮੈਨੂੰ ਬੜੀ ਹਾਂਜੀ ਹਾਂਜੀ।
ਆਹੋ, ਮੈਂ ਤਾਂ ਉਡੀਕਦੀ ਸੀ, ਮੈਂ ਕਿਹਾ ਮੇਰੀ ਧੀ ਆਊਗੀ ਫੇਰ ਤੇ ਫੇਰ ਗੁੜ ਦੀ ਚਾਹ ਬਣਾ ਕੇ ਪਿਆਲੂੰਗੀ ਇਹਨੂੰ।
ਠੀਕ ਆ, ਠੀਕ।
ਆਹੋ, ਜਿੱਦਣ ਜਾਊਗਾ ਨਾ ਸੰਨੀ ਸਾਡਾ, ਫਿਰ ਮੈਂ ਪਕੌੜੇ ਕੱਢੂੰਗੀ ਚੰਗਾ, ਤੁਹਾਨੂੰ ਸੱਦੂੰਗੀ ਫਿਰ ਮੈਂ।
ਹਾਂਜੀ ਹਾਂਜੀ। ਠੀਕ ਆ, ਠੀਕ ਆ। ਹਾਂ, ਕੋਈ ਨੀ, ਆਪਾਂ ਆਵਾਂਗੇ।
ਆਹੋ, ਤੇ ਤੇਰੇ ਪੁੱਤ ਕਿੰਨਾ ਕੁ ਟਾਈਮ ਰਹਿ ਗਿਆ ਜਾਣ ਚ?
ਮੇਰਾ ਹਜੇ ਥੋੜਾ ਟਾਈਮ ਹੈਗਾ।
ਅੱਛਾ, ਟੈਸਟ ਦੇਣਾ ਹੋਣਾ ਵਾ।
ਹਾਂਜੀ ਹਾਂਜੀ।
ਠੀਕ ਵਾ, ਚੱਲ ਵਧੀਆ ਵਾ, ਤੇਰੀ ਵੀ ਗੱਲ ਬਣ ਜੇ ਹਨਾ।
ਹਾਂਜੀ ਹਾਂਜੀ।
ਤੇ ਜਾ ਕੇ ਮੈਨੂੰ ਫੋਨ ਕਰਿਆ ਕਰੀ ਤੂੰ ਵੀ ਚੰਗਾ।
ਨਹੀਂ, ਕਰਿਆ ਕਰੂੰਗੀ।
ਆਹ ਚੱਲ ਪੁੱਤ, ਇਹੋ ਹੀ ਹੁੰਦਾ ਵਾ ਕਿ ਨਿਆਣੇ ਆਪਣੇ ਆਪਣੇ ਥਾਈਂ ਸੈੱਟ ਹੋਣ ਤੇ ਮਾਂ ਪਿਓ ਦੇ ਫਿਕਰ ਮੁੱਕ ਜਾਂਦੇ ਮੁੜ ਕੇ।
ਹਾਂਜੀ ਹਾਂਜੀ। ਨਹੀਂ, ਇਹ ਤੇ ਗੱਲ ਸਹੀ ਗੱਲ ਆ।
ਆਹੋ, ਤੇ ਇਹ
ਨਾਲੇ ਇਹ ਕਿ ਤੁਹਾਡੀ ਟੈਨਸ਼ਨ ਖਤਮ ਹੋ ਗਈ ਵੀ ਵੀਜ਼ਾ ਆ ਗਿਆ, ਨਹੀਂ ਤੇ ਟੈਨਸ਼ਨ ਹੀ ਰਹਿਣੀ ਕਿ ਪੈਸੇ ਨਾ ਮਰ ਜਾਣ।
ਨਹੀਂ ਹੁਣ ਤੇ ਪੁੱਤ ਸਹੀ ਗੱਲ ਆ, ਬੜੀ ਖੁਸ਼ੀ ਆ ਹੁਣ ਤੇ।
ਹਾਂ।
ਤੇ ਏਦਾਂ ਕਰੀ ਮੇਰਾ ਪੁੱਤ, ਜਦੋਂ ਜਾਵੇਂਗੀ ਨਾ ਘਰ ਤੇ ਆਪਣੀ ਭੂਆ ਨੂੰ ਘਲਾਈ।
ਹਾਂਜੀ ਹਾਂਜੀ। ਨਹੀਂ, ਮੈਂ ਭੇਜਦੀ ਕੋਈ ਨੀ।
ਆਹੋ।
ਭੂਆ ਜੀ ਕਹਿੰਦੇ ਮੈਂ ਜਾਣੀ, ਮੈਂ ਕਿਹਾ ਨਹੀਂ, ਪਹਿਲਾਂ ਮੈਂ ਹੋ ਕੇ ਆਉਣੀ ਆ, ਫੇਰ ਤੁਸੀਂ ਚੱਲ ਜਿਓ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ ਮੈਨੂੰ ਬੜੀ ਖੁਸ਼ੀ ਦੀ ਤੇਰੇ ਵੱਲ ਵੇਖ ਕੇ।
ਹਾਂਜੀ
ਹੋਰ ਮੰਮੀ ਡੈਡੀ ਠੀਕ ਠਾਕ ਵਾ?
ਹਾਂਜੀ ਹਾਂਜੀ, ਸਾਰੇ ਵਧੀਆ।
ਅੱਛਾ ਅੱਛਾ, ਠੀਕ ਆ ਠੀਕ ਆ, ਚੱਲ ਵਧੀਆ ਵਾ ਪੁੱਤ, ਏਦਾਂ ਆ ਜਾ ਕਰ ਛੇ ਛੇਤੀ ਚੰਗਾ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਆ, ਤੁਸੀਂ ਵੀ ਆਇਓ।
ਆਹੋ, ਚੱਲ ਜਿੰਨਾ ਚਿਰ ਇੱਥੇ ਮੈਂ ਵੀ ਆਉਂਗੀ, ਕੋਈ ਗੱਲ ਨਹੀਂ।
ਠੀਕ ਆ, ਠੀਕ।
ਆਹੋ, ਮੈਂ ਵੀ ਆਉਂਗੀ। ਮੈਨੂੰ ਹੁਣ ਇਹ ਆ ਨਾ ਵੀ ਮੈਂ ਹੁਣ ਸਨੀ ਦੀ ਤਿਆਰੀ ਤਿਊਰੀ ਡਈ ਆ ਕਰਨ।
ਠੀਕ ਆ, ਠੀਕ ਆ।
ਆਹੋ।
ਅੱਗੇ ਮੈਂ ਚੱਲ ਗਈ ਪਿੰਡ ਤੇ ਭਾਜੀ ਕਹਿੰਦੇ ਮੇਰਾ ਜੀ ਨਹੀਂ ਲੱਗਾ, ਤੇ ਸਗੋਂ ਆਂਟੀ ਮੇਰੇ ਲਾਗੇ ਆ ਜਾਂਦੇ ਰਹੇ ਤੇ ਉਹਨਾਂ ਨੇ ਮੈਨੂੰ ਬੜਾ ਹੋ ਜਾਂਦਾ ਰਿਹਾ।
ਅੱਛਾ। ਆਹੋ, ਨਹੀਂ ਮੈਂ ਜਾਂਦੀ ਰਹੀ ਆ ਲਾਗੇ ਕੇ।
ਹਾਂ।
ਆਹੋ, ਏਦਾਂ ਟਾਈਮ ਲੰਘ ਜਾਂਦਾ ਪੁੱਤ ਏਦਾਂ ਹੀ। ਤੇ ਫਿਰ ਮੈਂ ਲਾਉਣ ਲੱਗੀ ਫੁਲਕੇ ਤੇ ਰੋਟੀ ਖਾ ਕੇ ਜਾਈ।
ਨਹੀਂ ਨਹੀਂ ਆਂਟੀ, ਰੋਟੀ ਨਹੀਂ ਖਾ ਕੇ ਜਾਣੀ, ਮੈਂ ਜਾ ਕੇ ਨਾ ਭਾਜੀ ਨੂੰ ਭੇਜਦੀ ਆ।
ਹੂੰ। ਲੈ ਦੱਸ ਫਿਰ ਕੀ ਆ, ਗਰਮ ਗਰਮ ਲਾਉਣੀ ਆ ਤਾਂ ਤੂੰ ਖਾ ਲਾ।
ਨਹੀਂ ਨਹੀਂ। ਨਾ, ਨਹੀਂ ਨਹੀਂ, ਭਾਜੀ ਵੀ ਪਕਾ ਕੇ ਬੈਠੇ ਸੀ ਤੇ ਉਹ ਕਹਿੰਦੇ ਤੂੰ ਆਏਂਗੀ ਤੇ ਫੇਰ ਹੀ ਖਾਂਦੇ ਆ ਇਕੱਠੇ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਵਾ। ਚੱਲ, ਹਾਏ ਹਾਏ, ਚੱਲ ਜਾਣਾ ਏਡੀ ਛੇਤੀ?
ਚਲੋ ਠੀਕ ਆ ਫਿਰ। ਹਾਂ, ਨਹੀਂ, ਮੈਂ ਭਾਜੀ ਨੂੰ ਭੇਜਦੀ ਆ ਫਿਰ।
ਅੱਛਾ, ਚੱਲ ਠੀਕ ਆ ਪੁੱਤ।
ਹਾਂ, ਚੰਗਾ।
ਕਿੱਡੀ ਚੰਗੀ ਕੁੜੀ ਆ ਹੈਂ, ਕਿੰਨਾ ਕਰਦੀ ਆ। ਅੱਜ ਕੱਲ ਤਾਂ ਕੋਈ ਆਪਣਾ ਵੀ ਨੀ ਇੰਨਾ ਕਰਦਾ ਜਿੰਨਾ ਇਹ ਕਰਦੀ ਆ। ਚਲੋ, ਵਾਹਿਗੁਰੂ ਭਲਾ ਕਰੇ ਸਾਰਿਆਂ ਦਾ।
ਸੰਭਾਲ ਨਹੀਂ ਹੁਣ।
ਉਹ ਸੰਭਾਲ ਲੈਂਦੇ ਹਾਂ।
ਡੈਡੀ, ਡੈਡੀ ਉੱਠੋ।
ਹਾਂ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਅੱਛਾ, ਸਤਿ ਸ੍ਰੀ ਅਕਾਲ।
ਬਹਿ ਬਹਿ ਬਹਿ।
ਠੀਕ ਠਾਕ ਜੀ?
ਹੋ ਗਿਆ ਟਾਈਮ ਨਾਲ ਹੀ।
ਓਏ ਆਹੋ ਯਾਰ, ਮੈਂ ਕਿਹਾ ਚੱਲ ਥੱਕਾ ਆਇਆ ਥੋੜਾ ਜਿਹਾ, ਮੈਂ ਕਿਹਾ ਚੱਲ ਬਹਿਣਾ ਲੱਗਾ।
ਹਾਂ।
ਹਾਂ, ਕਿਤਨਾ ਹੋਰ ਸੈਰ ਫਿਰ ਕਿਤਨਾ ਫਿਰ?
ਬਸ ਵਧੀਆ ਚਾਚਾ, ਠੀਕ ਠਾਕ, ਤੁਸੀਂ ਸੁਣਾਓ ਆਪਣੀ।
ਵਧੀਆ ਆਪਣਾ ਵੀ।
ਉਹ ਗੱਲ ਜੀ ਕਰਨੀ ਤੁਹਾਡੇ ਨਾਲ
ਕਾਹਦੀ ਗੱਲ ਕਰਨੀ ਆ?
ਵੀ ਉਹ ਨਾ ਜਿਹੜਾ ਜਿਹੜਾ ਟਿਕਟ ਦਾ ਕੰਮ ਆ ਨਾ, ਉਹ ਥੋੜਾ ਲੇਟ ਹੋ ਗਿਆ ਵਾ, ਹਫ਼ਤਾ ਕੁ ਲੇਟ ਹੋ ਗਿਆ ਵਾ।
ਆਹੋ। ਅੱਛਾ, ਉਹ ਕਾਹਨਾ ਲੇਟ ਹੋ ਗਿਆ?
ਉਹ ਤਰੀਕ ਉੱਤੇ ਹੈਗੀ ਸੀ 12 ਤੇ ਅਸੀਂ 5 ਸਮਝੀ ਗਏ ਆ, ਗਲਤ ਤਰੀਕ ਫੜ ਲਈ ਹੈ ਕਿਤੇ।
ਹੈਂ? ਹੈਂ? ਅੱਛਾ, ਵੇਖੀ ਕਿਤੇ ਕੰਮ ਹੀ ਨਾ ਖਰਾਬ ਹੋ ਜੇ ਕਮਲਿਆ।
ਆਹੋ। ਉਹ ਨਹੀਂ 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 ਹੁੰਦਾ ਕੁੱਖ ਵੀ।
ਨਹੀਂ, ਉਹ ਤਰੀਕ ਦਾ ਭੁਲੇਖਾ ਲੱਗਾ ਇਹਨੂੰ।
ਆਹੋ।
ਹੈਂ?
ਆਹ।
ਚੰਗੀ ਤਰ੍ਹਾਂ ਫੇਰ ਵੇਖ ਲਓ।
ਨਹੀਂ, ਮੈਨੂੰ ਏਜੰਟ ਦਾ ਹੁਣ ਫੋਨ ਆਇਆ, ਕਹਿੰਦਾ ਤੁਸੀਂ
ਮੈਂ ਕਹਿੰਦਾ ਵੀ ਉਹਨੇ ਉਦੋਂ ਕਿਹਾ ਸੀ ਵੀ ਏਅਰਪੋਰਟ ਤੇ 4-5 ਘੰਟੇ ਅੱਗੇ ਇੱਥੇ ਜਾਣਾ ਪੈਂਦਾ ਵਾ।
ਨਹੀਂ ਨਹੀਂ, ਹੁਣ 12 ਤਰੀਕ, 12 ਤਰੀਕ ਨੂੰ ਜਾਣਾ ਵਾ।
ਉਹ ਨਹੀਂ ਨਹੀਂ, ਵੇਖਿਆ ਵਾ ਇਹਨੇ, ਤਾਂ ਹੀ ਤੇ ਵਿਚਾਰਾ ਆਇਆ ਮੇਰੇ ਕੋਲ।
ਆਹਾਂ,
ਆਹੋ।
ਯਾਰ ਸਨੀ, ਮੇਰੇ ਦਰਦ ਦਿਮਾਗ 'ਚ ਤੇ ਮੈਨੂੰ ਤਾਂ ਇਉਂ ਹੋਣ ਡਿਆ ਵੀ ਦਰਜਾ ਬਹਿ ਗਿਆ ਵਾ।
ਉਹ ਨਹੀਂ, ਮੈਂ ਵੀ ਇਹਦੀ ਸੁਣੀ ਵੇਖ ਲਈ, ਉਹ ਤਰੀਕ ਕਿਤੇ 11 ਸੀ ਤੇ ਇਹਨੇ 5 ਕਹਿਤੀ ਆ।
ਹੈਂ? ਅੱਛਾ,
ਆਹ ਚਲੋ ਫਰਕ ਕੀ ਆ, 6 ਦਿਨਾਂ ਦਾ ਫਰਕ ਆ ਸਾਰਾ।
ਮੈਨੂੰ ਵੀ ਉਹਨੇ ਕਹਿ ਤਾ ਨਾ ਚਵਲ ਜੇ ਨੇ। ਆਹੋ।
ਨਹੀਂ ਗੱਲ ਤੇ ਇਹ ਕੋਈ ਨਹੀਂ, ਗੱਲ ਤੇ ਪੰਜਾਂ ਚੌਂ ਦਿਨਾਂ ਦੀ ਕੋਈ ਗੱਲ ਨਹੀਂ ਗੀ। ਮੈਨੂੰ ਇਹ ਆ ਨਾ ਵੀ ਜੇ ਹੁਣ 5-4 ਦਿਨ ਵੱਧ ਗਏ ਤੇ ਮੁੜ ਕੇ ਫੇਰ ਵੱਧ ਗਏ, ਫੇਰ ਵੱਧ ਗਏ, ਤੇ ਮੁੜ ਕੇ ਕਿੱਧਰ ਨੂੰ ਜਾਵਾਂਗੇ?
ਸੈਰਸ ਹੁਣ ਵੇਖ ਲੈ ਯਾਰ,
ਉਹ ਨਹੀਂ ਨਹੀਂ ਚਾਚਾ ਜੀ, ਮੈਂ ਸਾਰੀ ਗੱਲ ਕੀਤੀ ਉਹਨਾਂ, ਉਹ ਕਹਿੰਦਾ ਤੁਹਾਨੂੰ ਭੁਲੇਖਾ ਪੈ ਗਿਆ, ਗੱਲ ਹੋਰ ਕੱਖ ਨਹੀਂ ਹੋਈ ਬਸ।
ਬਾਪੂ ਸਮਾਨ ਆਪਣਾ ਰੈਡੀ ਆ। ਹੈਂ
ਆਹੋ,
ਉਹ ਤੇ ਚਲੋ ਮਹਾਰਾਜ ਦੀ ਕਿਰਪਾ
ਕਰਨਾ ਕੋਈ ਨਹੀਂ, ਹੋਰ 4 ਦਿਨ ਤੁਹਾਡੇ ਲਾਗੇ ਰਹਿ ਜਾਣਾ, ਹੋਰ ਕੀ ਆ।
ਬਾ ਬਹਿਣਾ ਵਾ, ਬਾ ਬਹਿਣਾ ਵਾ ਤੇ ਤੁਰ ਪੈਣਾ ਵਾ, ਕੰਮ ਤੇ ਇੰਨਾ ਕੀ ਆ ਬਸ, ਜ਼ਿਆਦਾ ਕੰਮ ਨਹੀਂ ਹੈਗਾ।
ਹੈਂ। ਯਾਰ ਫਿਰ ਮਨ 'ਚ ਨਾ ਮੇਰੇ ਡਰ ਜਿਹਾ ਥੋੜ੍ਹਾ ਜਿਹਾ ਬਹਿ ਗਿਆ ਵਾ।
ਮੈਂ ਤਾਂ ਹੀ ਤੈਨੂੰ ਲਿਆਂਦਾ ਵਾ।
ਉਹ ਨਹੀਂ ਨਹੀਂ, ਡਰਨ ਵਾਲੀ ਨਹੀਂ ਗੱਲ ਹੈਗੀ ਕੋਈ ਵੀ।
ਹੈਂ?
ਕੰਮ ਤੁਹਾਨੂੰ ਪਤਾ ਵਧੀਆ ਬੰਦਾ ਵਾ ਉਹ, ਸਾਰੀ ਤੁਹਾਡੇ ਨਾਲ ਗੱਲਬਾਤ ਕੀਤੀ ਬਹਿ ਕੇ।
ਨਹੀਂ ਬੰਦਾ ਤੇ ਬੜਾ ਠੀਕ ਠਾਕ ਹੀ ਲੱਗਦਾ ਸੀ ਮੈਨੂੰ ਵੀ, ਤੇ ਪਰ ਨਾ ਚਲੋ ਕੋਈ ਗੱਲ ਨਹੀਂ ਗੀ।
ਆਹੋ।
ਤੇ ਹੁਣ ਉਹਨੇ ਕਹਿਤਾ 12 ਕਿੰਨੀ, 12 ਕਿ 11 ਵਾ?
11 11
11 ਤਰੀਕ, 11 ਤਰੀਕ ਨੂੰ ਰਾਤ ਦੀ ਫਲੈਟ ਵਾ ਸਾਡੀ।
11 ਤਰੀਕ ਆ। ਅੱਛਾ
ਆਹੋ,
ਦਿਨੇ ਆਪਾਂ ਚੱਲ ਜਾਂਗੇ ਨਾ।
ਅੱਛਾ, ਠੀਕ ਆ ਠੀਕ ਆ ਠੀਕ ਆ
ਆਹੋ
ਤੇ ਰਾਤ ਦੀ ਫਲੈਟ ਵਾ ਸਾਡੀ।
ਠੀਕ ਆ। ਰਾਤ ਦੀ ਹੈਂ, ਫਿਰ ਇੱਕ ਦਿਨ ਗੇਤੇ ਜਾਣਾ ਪੈਂਦਾ ਜੀ ਉੱਥੇ ਫਿਰ ਹੈਂ।
ਹਾਂਜੀ ਹਾਂਜੀ।
ਉਹ ਚੱਲ ਬਾਪੂ ਵਢਾ ਲਾ 4 ਦਿਨ ਹੋਰ ਪੱਠੇ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਪੱਠਿਆਂ ਦੀ ਕੋਈ ਗੱਲ ਨਹੀਂ ਕਿ ਪੱਠੇ ਮੌਕੇ ਸੌਖੇ ਨੇ ਪਾਈ ਜਾਣੇ। ਮੈਂ ਤੈਨੂੰ ਦੱਸਿਆ ਮੈਂ ਬਹੁਤਾ ਸਿਲਸਿਲਾ ਨਹੀਂ ਗਾ ਰੱਖਣਾ, ਤੇ ਮੈਂ ਨਾ ਇੱਕ ਅੱਧੀ ਗਾਈ ਰੱਖਣੀ ਤੇ ਇੱਕ ਅੱਧੀ ਮਹੀਂ ਰੱਖਣੀ, ਬਸ ਇਸ ਤੋਂ ਵੱਧ ਜਿੰਨੇ ਕਿ ਮੇਰੇ ਕੋਲ ਪੱਠੇ ਪੈ ਜਾ ਕਰਨ।
ਆਹੋ ਆਹੋ ਠੀਕ ਆ ਗੱਲ।
ਕਿਉਂ ਸੈਰਸ, ਠੀਕ ਨਹੀਂ?
ਨਹੀਂ ਨਹੀਂ, ਸਹੀ ਚਾਚਾ ਜੀ। ਹਾਂਜੀ।
ਐਵੇਂ ਯਾਰ ਬੁੱਢੇ ਬਾਰੇ ਹੋਰ ਹੀ ਕੋਈ ਲੱਕ ਦਾ ਜ਼ੋਰ ਜ਼ਾਰ ਲਵਾ ਕੇ ਬੈਠਾਂਗੇ ਮੁੜ ਕੇ ਭਾਰ ਅੱਜ ਕੱਲ੍ਹ ਤੇ ਕੋਈ ਪੜ ਨਹੀਂ ਚੁਕਾਉਂਦਾ।
ਉਹ ਜਦੋਂ 6 ਮਹੀਨੇ ਹੋਣਗੇ ਗਿਆ ਨੂੰ ਸਾਨੂੰ, ਫਿਰ ਡੰਗਰ ਵੇਚ ਦੁੱਧ ਮੁੱਲ ਵਾਲਿਓ, ਫਿਰ ਕਰਨਾ ਕੀ ਆ?
ਉਹ ਫਿਰ ਇਹੋ ਕੋਈ ਕਰਨਾ ਵਾ ਕਿ ਚੱਲ ਯਾਰ ਮਾੜੀ ਮੋਟੀ ਧੁੱਖ ਨਿਕਲਣ ਲੱਗ ਪਊਗੀ।
ਮਾੜਾ ਮੋਟਾ ਪੈਲੀ ਬੰਨੇ ਦਾ ਵੇਖ ਲਿਆ। ਆਹੋ ਆਹੋ।
ਵੇਖ ਲੈ ਸੈਰਸਾ, ਉਸ ਤਰ੍ਹਾਂ ਮੇਰਾ ਇਰਾਦਾ ਕੋਈ ਨਹੀਂ ਇਹਨੂੰ ਕਿਤੇ ਘਲਾਉਣ ਦਾ, ਤੇ ਤੇਰੇ ਪਿੱਛੇ ਮੈਂ ਕਿਹਾ ਚੱਲ ਮੁੰਡਾ ਚੱਲਿਆ ਵਾ ਤੇ ਕੋਈ ਗੱਲ ਨਹੀਂ ਗੀ।
ਹਾਂ, ਉਹ ਮੈਂ ਵੀ ਤੁਹਾਡਾ ਸੋਚਿਆ, ਮੈਂ ਕਿਹਾ ਚਲੋ ਕੋਈ ਨਾ ਕੋਈ ਬਣ ਜੂਗਾ ਅੱਗੇ, ਨਹੀਂ ਤੇ ਫਿਰ ਤੇ ਕੰਮ ਉੱਥੇ ਰਹਿ ਜਾਣਾ ਵਾ।
ਹੈਂ ਪੁੱਤ ਗਾਂਹ ਬਣਾਉਣ ਵਾਸਤੇ ਸਾਰੇ ਕੰਮ ਕੀਤੇ ਹੀ ਉਹ, ਠੀਕ ਨਹੀਂ?
ਆਹ ਨਹੀਂ ਨਹੀਂ ਚਾਚਾ ਜੀ, ਉਹ ਤਾਂ ਗੱਲ ਹੈਗੀ ਹੈ।
ਤੇ ਤੈਨੂੰ ਪਤਾ ਹੀ ਹੈ ਜਿਹੋ ਜਿਹਾ ਜ਼ਮਾਨਾ ਵਾ, ਲੋਕੀ ਤੁਹਾਥੋਂ ਪੈਸੇ ਖੋਹ ਕੇ ਲੈ ਜਾਂਦੇ ਆ।
ਲੈ ਜਾਂਦੇ ਲੈ ਜਾਂਦੇ, ਸਹੀ ਗੱਲ ਵਾ, ਸਹੀ ਗੱਲ, ਲੈ ਜਾਂਦੇ ਲੈ ਜਾਂਦੇ, ਹਾਂ।
ਹੈਂ ਠੀਕ ਨਹੀਂ? ਤੇ ਮੈਂ ਬੜੇ ਜ਼ੋਰ ਨਾਲ ਤੇਰੇ ਪਤਾ ਨਹੀਂ ਜੋ ਵੀ ਕੋਈ ਹੈਗਾ ਨਾ, ਬੜੇ ਜ਼ੋਰ ਨਾਲ ਬਚਾ ਕੇ ਰੱਖਿਆ ਵਾ।
ਨਹੀਂ ਨਹੀਂ, ਉਹ ਤਾਂ ਗੱਲ ਹੈਗੀ ਜੇ।
ਤੇ ਚੱਲ ਯਾਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਕੰਮ ਬਣਾ ਦੇ। ਚਲੋ ਹਫ਼ਤੇ ਟੰਗ ਦੀ ਕੋਈ ਗੱਲ ਨਹੀਂ ਗੀ, ਹਨਾ?
ਹੂੰ
ਇਹ ਆ ਵੀ ਕੰਮ ਰੋਕ ਆਏ ਤੇ ਨਾਲ ਦੀ ਰੀਸ ਕੋਈ ਨਹੀਂ ਗੀ। ਮੁਲਕ ਤੇ ਆ ਚੰਗਾ।
ਬਾਪੂ ਨੀਰਾ ਹੀ ਨੋਟ ਵਾ।
ਆਹੋ ਜੇ ਕਿਤੇ ਜੇ ਜਾਂਦਾ ਹੀ ਕੰਮ ਟਿਕਾਣੇ ਲੱਗ ਗਿਆ ਨਾ ਤੁਹਾਡਾ ਵਧੀਆ।
ਜਾਂਦਿਆਂ ਹੀ ਚਾਚਾ, ਜਾਂਦਿਆਂ ਕੰਮ ਮਿਲ ਜਾਂਦਾ ਉੱਥੇ।
ਮੈਂ ਸੁਣਿਆ ਹੀ ਆ ਕਿਸੇ ਕੋਲ, ਅਸੀਂ ਮੈਂ ਕਿਹੜਾ ਗਿਆ ਕਿਤੇ।
ਟਿਕਾਣੇ ਲੱਗਣਾ ਵਾ। ਨਹੀਂ, ਟਿਕਾਣੇ ਲੱਗਣਾ ਵਾ, ਜਾਂਦਾ ਸਟੋਰ ਤੇ ਕੰਮ ਮਿਲ ਜਾਣਾ ਵਾ, ਤੇ 3-4 ਲੱਖ ਰੁਪਈਆ ਮਹੀਨੇ ਦੀ ਤਨਖਾਹ ਵੱਜ ਜਾਣੀ ਹੈ, ਤੇ ਗੱਲ ਹੀ ਕੋਈ ਨਹੀਂ ਉੱਥੇ।
ਹੈਂ ਚੱਲ ਠੀਕ ਆ, ਚੱਲ ਯਾਰ ਆਹ ਤੇ ਬਾਅਦ ਮੌਜਾਂ ਮੌਜਾਂ ਵੱਜ ਜਾਣੀਆਂ।
ਸਾਡਾ ਖਰਚਾ ਕਾਹਦਾ ਉੱਥੇ, ਰੁਪਈਆ ਸਾਡਾ
ਆ ਬਾਪੂ ਨਜ਼ਾਰੇ
ਹੈਂ ਆਹੋ।
ਹੈ ਕਿ ਨਹੀਂ?
ਵੱਜਣੇ ਨਜ਼ਾਰੇ।
ਹਾਂ।
ਤੇ ਮੇਰੀ ਗੱਲ ਸੁਣ ਲਓ,
ਤੇ ਜਿਹੜੇ ਆਪਣੇ ਅਕਾਊਂਟ ਕਾਂਡ ਨਾ, ਉਹ ਨਵੇਂ ਖੁਲਾ ਲਓ, ਮੈਂ ਨਾ ਤੁਹਾਨੂੰ ਦੋਵੇਂ ਜਣੇ।
ਤੂੰ ਉਹ ਛੱਡ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਲਓ।
ਉਹ ਸਿਆਰ ਕਾਲਾ ਨਾ ਪੈ ਮੰਮਾ।
ਮੈਂ ਕਿ ਮੇਰੀ ਤੇ ਗੱਲ ਸੁਣੋ, ਮੈਂ ਕਹਿਣ ਡਿਆ ਵਾਂ ਤੁਸੀਂ ਤੇ ਅਮਰੀਕਾ ਬੈਠੇ ਜੇ ਆਪਦੇ।
ਦੱਸੋ।
ਮੇਰੀ ਗੱਲ ਸੁਣੋ, ਪਰ ਇੱਕ ਗੱਲ ਹੀ, ਆਪਣੀ ਮਾਂ ਨੂੰ ਤੇ ਨਾ ਤੇਰੀ ਨੂੰ ਪਤਾ ਲੱਗੇ।
ਉਹਨੂੰ ਫਿਰ ਕੀ ਕਵਾਂਗੇ? ਉਹ ਤਾਂ ਪਰਸੋਂ ਦਾ ਤਿਆਰੀ ਕਰਕੇ ਬੈਠੀ ਆ।
ਉਹ ਉਹਨੂੰ ਕਹਿ ਦੇ ਵੀ ਉਹ ਜਿਹੜਾ ਇਹ ਕਿਹੜੀ ਕਿਤੇ ਗਈ ਆ।
ਹਾਂ,
ਉਹ ਆਖੀ ਥੋੜਾ ਜਹਾਜ਼ 'ਚ ਖਰਾਬੀ ਜੀ ਪਈ, ਉਹਨਾਂ ਠੀਕ ਕਰਨ ਦੇ, ਉਹਨਾਂ ਟਿਕਟਾਂ ਗਾਂਹ ਕਰਤੀਆਂ ਵਾ।
ਆਹੋ ਆਹੋ
ਉਹ ਤੁਸੀਂ ਫਿਰ ਆਪੇ ਸਾਂਭ ਲਿਓ।
ਉਹ ਮੈਂ ਆਪੇ ਹੀ ਕਹਿ ਦੇਣਾ ਵਾ।
ਆਹੋ ਆਹੋ, ਡੈਡੀ
ਆਹੋ,
ਆਹੋ ਠੀਕ ਨੀ, ਮੈਂ ਕਹਿਣਾ ਜਿਹੜਾ ਜਹਾਜ਼ ਜਾਣਾ ਵਾ ਨਾ, ਉਹਦੀ ਕੋਈ ਚੈਨ ਚੂਨ ਲੱਥ ਗਈ ਅੰਦਰੋਂ ਤੇ ਉਹ
ਚਾਚਾ ਆਪੇ ਗੱਲ ਕਰ ਲਈ। ਆਹੋ
ਉਹ ਹੁਣ ਤੁਸੀਂ ਜਾਣਿਓ ਵੀ ਕਿੱਦਾਂ ਗੱਲ ਕਰਨੀ ਆ।
ਸੈੱਟ ਸੁੱਟ ਕਰਨ ਦੇ ਆ।
ਆਹੋ
ਆਹੋ ਠੀਕ ਨੀ, ਤੇ ਮੈਂ ਕਹਿਣਾ ਉਹਨੂੰ ਨਾ ਕਰ ਕੁਰ ਕੇ ਨਾ ਠੀਕ ਤੇ ਫਿਰ ਉਹਨਾਂ ਚੜਾਉਣਾ ਉਹਨੂੰ ਤਾਂ ਨੂੰ,
ਆਹੋ, ਵੇਖ ਲਿਓ ਤੁਸੀਂ ਜਿੱਦਾਂ ਕਰਨੀ ਹੁਣ।
ਆਹੋ ਆਹੋ।
ਆਹ ਠੀਕ ਆ ਬਸ, ਹੋਰ ਸਹੀ ਆ।
ਹਨਾ? ਠੀਕ ਨੀ। ਹੁਣ ਫਿਰ ਇਸ ਤਰ੍ਹਾਂ ਹੀ ਆ, ਮੈਨੂੰ ਇਹ ਆ, ਮੈਂ ਟੈਗ ਟੂਕ ਹੋ ਗਿਆ ਇੱਥੇ ਤੇ ਤਰੌਲੀ ਪੈ ਜਾਣੀ ਉਸੇ ਵੇਲੇ।
ਉਹ ਨਾ ਬਾਪੂ ਨਾ, ਹਾਂ ਨਾ ਗੱਲ ਕਰ ਤੂੰ, ਆਪੇ ਸਾਂਭ ਲਈ ਹੁਣ ਤੂੰ ਸਭ ਕੁਛ।
ਅਜੇ ਅਜੇ ਬੰਦਾ ਗੱਲ ਜਾਰ ਲੈਂਦਾ, ਜਨਾਨੀ ਕੋ ਨਹੀਂ ਜਰੀ ਜਾਂਦੀ।
ਹੂੰ,
ਤਾਂ ਹੀ ਤਾਂ ਤੈਨੂੰ ਦੱਸਣ ਡਏ ਆ, ਤੂੰ ਸਾਂਭ ਲਈ
ਆਹੋ
ਉਹ ਗੱਲ ਕਿਤੇ ਕਿੱਡੀ ਕੁ ਵੱਡੀ ਕੋਈ ਗੱਲ ਨਹੀਂ, ਆਪਣੇ ਸਹਿ
ਆਪੇ ਗੱਲ।
ਉਹ ਤੂੰ ਵੀ ਨਾ ਕਿਤੇ ਜਾਂਦੇ ਜਾਂਦੇ ਲੱਭ ਜੀ ਕਿਤੇ ਗੱਲ ਕਿਤੇ।
ਸੁਭਾਅ ਕਰਦੇ ਹੋ। ਨਹੀਂ ਨਹੀਂ, ਮੈਂ ਨਹੀਂ ਕਰਦਾ। ਚਲੋ ਠੀਕ ਆ ਫਿਰ ਹੈਂ।
ਚਲੋ ਬਸ ਫਿਰ ਠੀਕ ਆ, ਜਾਓ ਮੌਜਾਂ ਲਓ।
ਆਹੋ, ਚੰਗਾ ਸਨੀ ਵੀਰ ਫਿਰ।
8।
ਸੈਰਸ ਗੱਲ ਸੁਣੀ, ਉਹ ਇੱਧਰ ਆ, ਗੱਲ ਸੁਣ ਮੇਰੀ।
ਹਾਂ ਸਨੀ ਵੀਰ।
ਹੁਣ ਦਾ ਵੇਲਾ ਗਿਆ ਹੀ ਸਾਰਾ, ਏਜੰਟ ਨੂੰ ਚੰਗੀ ਤਰ੍ਹਾਂ ਪੁੱਛ ਲਾ ਵੀ ਗਾਂਹ ਦਾ ਕੀ ਪਲਾਨ ਵਾ।
ਹਾਂ ਹਾਂ ਆਹੋ, ਮੈਂ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰਨੀ ਜਾ ਕੇ ਇੱਕ ਵਾਰੀ। ਮੈਂ ਕਹਿਣਾ ਵੀ ਤੈਨੂੰ ਚਾਹੀਦਾ ਕੀ।
ਮੰਮਾ ਸਾਡਾ ਸਭ ਕੁਛ ਦਾਅ ਤੇ ਲੱਗਾ ਵਾ,
ਆਹੋ, ਮੈਂ ਕਹਿਣਾ ਤੇਰੇ ਅੱਗੇ ਉਹੋ ਜਿਹੇ ਤਾਂ ਤੂੰ ਕੀ ਚਾਹੁੰਦਾ ਉਹਨਾਂ ਕੋਲ।
ਜੇ ਤੂੰ ਕਹਿਣਾ ਤਾਂ ਮੈਂ ਵੀ ਤੇਰੇ ਨਾਲ ਚੱਲ ਪੈਣਾ।
ਦੋਵੇਂ ਚੱਲੀਏ, ਮੇਰਾ ਇਰਾਦਾ ਫਿਰ ਸਵੇਰੇ।
ਸਵੇਰੇ ਜਾਣਾ?
ਆਹੋ, ਗੱਡੀ ਮੈਂ ਕੱਢ ਲੂੰਗਾ।
ਚੱਲ ਫਿਰ ਮੈਂ ਕੋਈ ਬਹਾਨਾ, ਉਹ ਗੱਡੀ ਨਾ ਵੀ ਕੱਢ, ਬੱਸੇ ਚੱਲ ਜਾਂਗੇ, ਐਵੇਂ ਘਰਦਿਆਂ ਨੂੰ ਸ਼ੱਕ ਹੋਊਗਾ ਹੀ।
ਉਹ ਨਹੀਂ ਨਹੀਂ, ਉਹ ਕੁਛ ਨਹੀਂ ਹੁੰਦਾ, ਮੇਰੇ ਘਰ ਨਹੀਂ ਆਂਦੇ ਕੁਛ, ਤੈਨੂੰ ਪਤਾ ਤਾਂ ਹੈਗਾ ਵਾ।
ਚੱਲ ਠੀਕ ਆ ਫਿਰ, ਮੈਂ ਘਰੇ ਕੋਈ ਬਹਾਨਾ ਲਾਉਣਾ ਵਾ।
ਇਹ ਮਾਤਾ ਨੂੰ ਨਾ ਗੱਲ ਕਰੀਏ, ਠੀਕ ਆ ਜੇ ਕੋਈ ਵੀ।
ਉਹ ਨਾ ਨਾ, ਚੱਲ ਚੱਲੀਏ ਸਵੇਰੇ, ਉਹਨੂੰ ਪੁੱਛ ਕੇ ਆਈਏ ਚੱਜ ਨਾਲ ਐਵੇਂ ਨਾ।
ਆਹੋ ਆਹੋ, ਤੇ ਜਾ ਤੂੰ ਸੌਂ ਜਾ ਟਾਈਮ ਨਾਲ, ਠੀਕ ਆ? ਤੇ ਸਵੇਰੇ ਪਹਿਲੇ ਟਾਈਮ ਚੱਲ ਜਾਣਾ ਈ, ਲੇਟ ਨਾ ਕਰੀਂ।
ਚੱਲ ਠੀਕ ਆ, ਚੱਲ ਮੈਂ ਘਰੇ ਕੋਈ ਬਹਾਨਾ ਲਾਵਾਂ।
ਆਹੋ ਆਹੋ, ਜਾ ਜਾ।
ਓਕੇ ਫਿਰ।
ਕਿੱਦਾਂ ਟੈਨਸ਼ਨ ਪੈ ਗਈ ਉਹ ਵਿਚਾਰਿਆਂ ਨੂੰ, ਜੇ ਪੈਸੇ ਮਾਰੇ ਗਏ ਨਾ ਸਾਰਾ ਨਾਂ ਮੇਰੇ ਤੇ ਲੱਗ ਜਾਣਾ ਵਾ। ਏਜੰਟ ਨੂੰ ਤੇ ਮੈਂ ਦੱਸਦਾ ਕਿੱਦਾਂ ਕੰਮ ਕਰਾਈਦੇ ਭਲਾ।